ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮਾਂ ਜੀਉਂਦੀਆਂ ਸਦਾ ਕੁਰਬਾਨੀਆਂ ਤੇ, ਕੌਮਾਂ ਜੀਉਂਦੀਆਂ ਸਦਾ ਕੁਰਬਾਨੀਆਂ ਤੇ, ਅਣਖ ਮਰੇ ਤੇ ਕੌਮ ਹੈ ਮਰ ਜਾਂਦੀ। ਉਸ ਕੌਮ ਨੂੰ ਸਦਾ ਇਤਿਹਾਸ ਪੂਜੇ, ਉਸ ਕੌਮ ਨੂੰ ਸਦਾ ਇਤਿਹਾਸ ਪੂਜੇ, ਵਿਪਦਾ ਹੱਸ ਕੇ ਕੌਮ ਜੋ ਜਰ ਜਾਂਦੀ। ਸਿਰ ਦੇ ਕੇ ਸਰਦਾਰ ਕਹਾਏ ਆਪਾਂ, ਸਿਰ ਦੇ ਕੇ ਸਰਦਾਰ ਕਹਾਏ ਆਪਾਂ, ਤਾਈਓਂ ਸਿਰੇ ਦਸਤਾਰਾਂ ਸੋਹੰਦੀਆਂ ਨੇ, ਤਾਈਓਂ ਸਿੰਘ ਹੈ ਸਾਨੂੰ ਕਿਹਾ ਜਾਂਦਾ, ਤਾਈਓਂ ਸਿੰਘ ਹੈ ਸਾਨੂੰ ਕਿਹਾ ਜਾਂਦਾ, ਤਾਈਓਂ ਮੌਤ ਹੈ ਸਾਥੋਂ ਡਰ ਜਾਂਦੀ, ਤਾਈਓਂ ਮੌਤ ਹੈ ਸਾਥੋਂ ਡਰ ਜਾਂਦੀ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ, ਬੜੇ ਹੀ ਪਿਆਰ ਅਦਬ ਨਾਲ, ਸਤਿਕਾਰ ਦੇ ਨਾਲ ਆਪ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਪਾਵਨ ਸ਼ਲੋਕ ਉਹ ਸ਼ਰਵਣ ਕਰ ਰਹੇ ਸੀ। ਹੁਣ ਆਪਾਂ ਇਹ ਸਮਾਗਮ ਕਿਉਂ ਉਲੀਕਿਆ, ਇਸ ਦੇ ਪਿੱਛੇ ਕਿੱਡਾ ਵੱਡਾ ਕਾਰਨ ਹੈ, ਇਸ ਦੀ ਕਲਪਨਾ ਕਰੋ। ਦਿੱਲੀ ਦੀ ਚਾਂਦਨੀ ਚੌਕ ਅੰਦਰ ਹੋ ਗਿਆ ਸੀ ਘੋਰ ਹਨੇਰਾ। ਦਿੱਲੀ ਦੀ ਚਾਂਦਨੀ ਚੌਕ ਅੰਦਰ ਹੋ ਗਿਆ ਸੀ ਘੋਰ ਹਨੇਰਾ, ਜਦ ਗੁਰੂ ਤੇਗ ਬਹਾਦਰ ਦੇ ਸ਼ੀਸ਼ ਨੂੰ ਜ਼ਾਲਮ ਦੀ ਤੇਗ ਗਈ ਸੀ ਕੱਟ। ਦਿੱਲੀ ਦਾ ਦਿਲ ਵੀ ਧੜਕ ਪਿਆ, ਦਿੱਲੀ ਦਾ ਦਿਲ ਵੀ ਧੜਕ ਪਿਆ, ਅੰਬਰ ਵੀ ਅੱਗ ਨਾਲ ਕੜਕ ਪਿਆ। ਚੀਰੇ ਗਏ ਸੀਨੇ ਪ੍ਰਿਥਵੀ ਦੇ, ਜਦੋਂ ਰੁੜ੍ਹਿਆ ਖੂਨ ਗਟਾ ਗਟ ਗਟ। ਦਿੱਲੀ ਦੀ ਚਾਂਦਨੀ ਚੌਕ ਅੰਦਰ ਹੋ ਗਿਆ ਸੀ ਘੋਰ ਹਨੇਰਾ, ਜਦ ਗੁਰੂ ਤੇਗ ਬਹਾਦਰ ਦੇ ਸ਼ੀਸ਼ ਨੂੰ ਜ਼ਾਲਮ ਦੀ ਤੇਗ ਗਈ ਸੀ ਕੱਟ। ਭਾਈ ਜੈਤਾ ਸ਼ੀਸ਼ ਨੂੰ ਸ਼ੀਸ਼ ਨਿਵਾ, ਭਾਈ ਜੈਤਾ ਸ਼ੀਸ਼ ਨੂੰ ਸ਼ੀਸ਼ ਨਿਵਾ, ਚੁੱਕ ਤੁਰਿਆ ਅਨੰਦਪੁਰ ਦੇਸੀ ਰਾਹ। ਸੀਨੇ ਲਾ ਵਰ ਕਿਹਾ ਗੋਬਿੰਦ ਨੇ, ਸੀਨੇ ਲਾ ਵਰ ਕਿਹਾ ਗੋਬਿੰਦ ਨੇ, ਰੰਗਰੇਟਾ ਗੁਰੂ ਕਾ ਬੇਟਾ ਜਸ ਗਿਆ ਖੱਟ। ਦਿੱਲੀ ਦੀ ਚਾਂਦਨੀ ਚੌਕ ਅੰਦਰ ਹੋ ਗਿਆ ਸੀ ਘੋਰ ਹਨੇਰਾ, ਜਦ ਗੁਰੂ ਤੇਗ ਬਹਾਦਰ ਦੇ ਸ਼ੀਸ਼ ਨੂੰ ਜ਼ਾਲਮ ਦੀ ਤੇਗ ਗਈ ਸੀ ਕੱਟ। ਲੱਖੀ ਸ਼ਾਹ ਧੜ ਦਾ ਸਸਕਾਰ ਕੀਤਾ, ਲੱਖੀ ਸ਼ਾਹ ਧੜ ਦਾ ਸਸਕਾਰ ਕੀਤਾ, ਘਰ ਆਪਣਾ ਸਾੜ ਸਸਕਾਰ ਕੀਤਾ। ਹਿੰਦੂ ਕੌਮ ਦੀ ਫਿਰ ਉਹ ਜੋਤ ਜਗੀ, ਜਦੋਂ ਉੱਠੀਆਂ ਲਾਟਾਂ ਲਟ ਲਟ ਲਟ। ਦਿੱਲੀ ਦੀ ਚਾਂਦਨੀ ਚੌਕ ਅੰਦਰ ਹੋ ਗਿਆ ਸੀ ਘੋਰ ਹਨੇਰਾ, ਜਦ ਗੁਰੂ ਤੇਗ ਬਹਾਦਰ ਦੇ ਸ਼ੀਸ਼ ਨੂੰ ਜ਼ਾਲਮ ਦੀ ਤੇਗ ਗਈ ਸੀ ਕੱਟ। ਜਦ ਗੁਰੂ ਤੇਗ ਬਹਾਦਰ ਦੇ ਸ਼ੀਸ਼ ਨੂੰ ਜ਼ਾਲਮ ਦੀ ਤੇਗ ਗਈ ਸੀ ਕੱਟ। ਉਸ ਮਹਾਨ ਸ਼ਹੀਦੀ ਸ਼ਤਾਬਦੀ ਨੂੰ ਅੱਜ ਆਪਾਂ ਸਾਰੇ ਸ਼ਰਧਾ ਸੁਮਨ ਅਰਪਿਤ ਕਰਨ ਦੇ ਲਈ ਇੱਥੇ ਇਕੱਤਰ ਹੋਏ ਹਾਂ। ਸਾਰਿਆਂ ਨੇ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਪੈਦਲ ਮਾਰਚ ਦੇ ਵਿੱਚ ਸ਼ਮੂਲੀਅਤ ਕੀਤੀ।
ਤੇ ਇਹ ਜੋ ਸਮਾਗਮ ਦਾ, ਇਹ ਉਲੀਕਣ ਦਾ ਜੋ ਮਾਨਸਿਕਤਾ ਬਣੀ, ਸੋਚ ਬਣੀ, ਚਿੰਤਾ, ਸਾਰੇ ਪ੍ਰੋਗਰਾਮ ਜੋ ਇਤਨਾ ਤੁਸੀਂ ਇਤਨਾ ਇਕੱਠ ਵੇਖ ਰਹੇ ਹੋ, ਇਸ ਦੇ ਪਿੱਛੇ ਬਹੁਤ ਮਿਹਨਤ ਜੋ ਹੈ ਉਹ ਚਾਹੀਦੀ ਹੁੰਦੀ ਹੈ, ਸੇਵਾ ਭਾਵਨਾ ਚਾਹੀਦੀ ਹੁੰਦੀ ਹੈ, ਸਿਮਰਨ ਵੀ ਚਾਹੀਦਾ ਹੁੰਦਾ ਹੈ, ਅਰਦਾਸ ਵੀ ਚਾਹੀਦੀ ਹੁੰਦੀ ਹੈ। ਇਸ ਵਿੱਚ ਮੈਂ ਬਹੁਤ ਹੀ ਅਦਬ ਦੇ ਨਾਲ ਮੈਂ ਕਹਿਣਾ ਚਾਹਾਂਗੀ, ਸਾਰੀ ਸਾਡੀ ਸਮੂਹ ਇਸਤਰੀ ਸਤਸੰਗ ਤੇ ਹੈ ਹੀ ਹੈ, ਉਸ ਵਿੱਚ ਤੇ ਕੋਈ ਦੋ ਰਾਏ ਨਹੀਂ, ਉਹਨਾਂ ਤੋਂ ਬਿਨਾਂ ਨਹੀਂ ਹੋ ਸਕਦਾ ਸੀ। ਪਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਜੇਪਾਲ ਸਿੰਘ ਜੀ, ਜੋ ਰਾਜਸਥਾਨ ਸਿੱਖ ਸਮਾਜ ਦੇ ਅਧਿਅਕਸ਼ ਨੇ, ਮੈਂ ਕੋਈ ਤਾਰੀਫ ਨਹੀਂ ਕਰ ਰਹੀ, ਪਰ ਉਹਨਾਂ ਨੇ ਤੇ ਸਰਦਾਰ ਜਸਬੀਰ ਸਿੰਘ ਜੀ, ਜੋ ਅਲਪਸੰਖਿਅਕ ਆਯੋਗ ਦੇ ਪੂਰਵ ਅਧਿਅਕਸ਼ ਨੇ, ਉਹਨਾਂ ਨੇ ਸਾਨੂੰ, ਮਤਲਬ ਕਹਿੰਦੇ ਕੰਧੇ ਨਾਲ ਕੰਧਾ ਮਿਲਾ ਕੇ ਹਰ ਸਾਡੀ ਮੀਟਿੰਗ ਵਿੱਚ ਹਰ ਸਮਾਂ ਦੇ ਕੇ, ਤੇ ਨਾਲ ਇਹ ਸਾਰੇ ਵੀਰ, ਮੈਂ ਨਾਂ ਨਾ ਵੀ ਲਵਾਂ, ਕਿਉਂਕਿ ਮੈਂ ਕਿਸੇ ਦਾ ਨਾਂ ਲਵਾਂਗੀ ਤਾਂ ਫਿਰ।